ਅਸੀਂ ਉੱਥੇ ਆਲੇ ਦੁਆਲੇ ਸਾਰੇ ਏਰੀਏ ਦੇ ਵਿੱਚ ਜਿੱਥੇ ਪਾਣੀ ਆਇਆ ਸੀ, ਉਹ ਅਸੀਂ ਖੋਲ੍ਹਤਾ ਵੀ ਉੱਥੇ ਤਕਰੀਬਨ 300-400 ਜਾਨਵਰ ਪਸ਼ੂ ਲੈ ਕੇ ਆਪਣੇ ਉੱਥੇ ਆਏ, ਉਹਨਾਂ ਦੀ ਵੈਕਸੀਨੇਸ਼ਨ ਕੀਤੀ ਗਈ। ਉਸੇ ਨੂੰ ਦੇਖਦੇ ਹੋਏ ਅਸੀਂ ਉੱਥੇ ਕੈਂਪ ਲਾਇਆ, ਜਿੱਥੇ 200 ਐਨੀਮਲ ਦੀ ਟਰੀਟਮੈਂਟ ਕੀਤੀ ਗਈ। ਸਾਨੂੰ ਫੀਡ ਮੈਨੂਫੈਕਚਰਿੰਗ ਐਸੋਸੀਏਸ਼ਨ ਪੰਜਾਬ ਵੱਲੋਂ ਬਹੁਤ ਹੈਲਪ ਮਿਲੀ, ਉਹਨਾਂ ਨੇ ਸਾਨੂੰ ਫੀਡ ਦਿੱਤੀ। 700-800 ਕੁਇੰਟਲ ਦੇ ਕਰੀਬ ਸਾਨੂੰ ਫੀਡ ਦੇਵਾਂਗੇ। ਮੇਨ ਪ੍ਰੋਬਲਮ ਉਦੋਂ ਆਉਣੀ ਹੈ ਵੀ ਜਦੋਂ ਹੁਣ ਪਾਣੀ ਉਤਰ ਰਿਹਾ, ਉਸ ਤੋਂ ਬਾਅਦ ਬਿਮਾਰੀਆਂ ਫੈਲਣੀਆਂ। ਫੰਕਸ਼ਨ ਕਰਕੇ ਨਹੀਂ ਸੈਲੀਬ੍ਰੇਟ ਕੀਤਾ ਅਸੀਂ, ਟੀਚਰ ਡੇ ਵੀ ਜਾ ਕੇ ਅਸੀਂ ਫੀਲਡ ਦੇ ਵਿੱਚ ਕੀਤਾ। ਟੀਚਰਾਂ ਨੇ ਸਾਨੂੰ ਪੈਸੇ ਇਕੱਠੇ ਕਰਕੇ ਦਵਾਈਆਂ ਦਿੱਤੀਆਂ। ਹੁਣ ਕਈ ਕੰਪਨੀਆਂ ਅੱਗੇ ਆਈਆਂ ਨੇ, ਸਾਨੂੰ ਦਵਾਈਆਂ ਵੀ ਦੇ ਰਹੀਆਂ। ਯੂਨੀਵਰਸਿਟੀ ਵੱਲੋਂ ਵੀ ਅਸੀਂ ਕਰਕੇ ਅਸੀਂ ਫਾਰਮਰ ਦੇ ਡੋਰ ਸਟੈਪ ਤੇ ਜਾ ਕੇ ਹੈਲਪ ਕਰਾਂਗੇ। ਉਹ ਜਿਹੜੀ ਇਨਫੈਕਸ਼ਨ ਦੇ ਬੈਕਟੀਰੀਆ ਵੀ ਆਪਣੇ ਦੁੱਧ ਦੇ ਵਿੱਚ ਆ ਜਾਂਦੇ ਆ, ਉਹਦੇ ਲਈ ਵੀ ਪ੍ਰੀਕਾਸ਼ਨ ਮੇਜਰ ਕਰਦੇ ਹਾਂ ਅਸੀਂ। ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈ ਤੇ ਜਿਹੜੀਆਂ ਵੈਕਸੀਨ ਨਹੀਂ ਹੋਈ FMD ਤੇ HSD, ਉਹ ਆਪਣੀ ਵੈਕਸੀਨ ਜ਼ਰੂਰ ਕਰਾਉਣ ਤਾਂ ਕਿ ਅੱਗੇ ਆਉਣ ਵਾਲੀਆਂ ਬਿਮਾਰੀਆਂ ਜਿਹੜੇ ਕਿ ਘਾਤਕ ਹੋਣ ਵਾਲੀਆਂ ਨੇ, ਉਹਨਾਂ ਤੋਂ ਬਚਾਅ ਕੀਤਾ ਜਾਵੇ।
ਚਾਹੀ ਜਾ ਰਹੀ ਹੈ, ਬਹੁਤ ਸਾਰੇ ਜਿਹੜੇ ਪਸ਼ੂ ਹੈਗੇ ਨੇ, ਉਹਨਾਂ ਤੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਵੱਧ ਤੋਂ ਵੱਧ ਹੈਲਪ ਹੋ ਸਕੇ। ਸੋ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਜਿਹੜੇ ਹੈ?
ਅਸੀਂ ਯੂਨੀਵਰਸਿਟੀ ਨੇ ਜਦੋਂ ਵੀ ਫਲੱਡ ਦਾ ਸ਼ੁਰੂ ਹੋਇਆ ਸੀ, ਪਹਿਲਾਂ ਹੀ ਸਾਰੀ ਟੀਮ ਨੇ ਪਹਿਲਾਂ ਮੈਂ ਕੀਤਾ ਵੀ ਅਸੀਂ ਫਾਰਮਰਸ ਕੋਲ ਪਹੁੰਚੀਏ, ਜਿੱਥੇ ਜਿੱਥੇ ਅਸੀਂ ਹਰੀਕੇ ਪੱਤਨ ਦੇ ਕੋਲ ਜਿੱਥੇ ਸਾਡਾ ਸੀ ਯੂਨੀਵਰਸਿਟੀ ਦਾ ਸਾਡਾ ਇੱਕ ਰਿਸਰਚ ਸੈਂਟਰ ਹੈ, ਬਫਲੋ ਰਿਸਰਚ ਸੈਂਟਰ, ਉਹ ਹਜੇ ਚੱਲ ਤਿਆਰ ਹੋ ਰਿਹਾ, ਉਹਦੇ ਸ਼ੈੱਡ ਤਿਆਰ ਸੀ। ਅਸੀਂ ਉੱਥੇ ਆਲੇ ਦੁਆਲੇ ਸਾਰੇ ਏਰੀਏ ਦੇ ਵਿੱਚ ਜਿੱਥੇ ਪਾਣੀ ਆਇਆ ਸੀ, ਉਹ ਅਸੀਂ ਖੋਲ੍ਹਤਾ ਵੀ ਉੱਥੇ ਤਕਰੀਬਨ 300-400 ਜਾਨਵਰ ਪਸ਼ੂ ਲੈ ਕੇ ਆਪਣੇ ਉੱਥੇ ਆਏ। ਫਿਰ ਉੱਥੇ ਉਹਨਾਂ ਦੀ ਫੀਡ ਦਾ ਇੰਤਜ਼ਾਮ ਕੀਤਾ ਗਿਆ, ਫੋਡਰ ਦਾ ਇੰਤਜ਼ਾਮ ਕੀਤਾ ਗਿਆ, ਉਹਨਾਂ ਦੀ ਵੈਕਸੀਨੇਸ਼ਨ ਕੀਤੀ ਗਈ। ਉਸੇ ਨੂੰ ਦੇਖਦੇ ਹੋਏ ਅਸੀਂ ਉੱਥੇ ਕੈਂਪ ਲਾਇਆ, ਜਿੱਥੇ 200 ਐਨੀਮਲ ਦੀ ਟਰੀਟਮੈਂਟ ਕੀਤੀ ਗਈ। ਸਾਨੂੰ ਫੀਡ ਮੈਨੂਫੈਕਚਰਿੰਗ ਐਸੋਸੀਏਸ਼ਨ ਪੰਜਾਬ ਵੱਲੋਂ ਬਹੁਤ ਹੈਲਪ ਮਿਲੀ, ਉਹਨਾਂ ਨੇ ਸਾਨੂੰ ਫੀਡ ਦਿੱਤੀ। ਅਸੀਂ ਉੱਥੇ 300 ਬੋਰੀਆਂ ਪਹਿਲੇ ਦਿਨ ਅਸੀਂ ਉੱਥੇ ਡਿਸਟਰੀਬਿਊਟ ਕਰਕੇ ਆਏ ਹਾਂ। ਫਿਰ ਅਗਲਾ ਕੈਂਪ ਅਸੀਂ ਫਾਜ਼ਿਲਕਾ ਦੇ ਵਿੱਚ ਲਾਇਆ ਕਰਦਾ। ਹੁਣ ਸਾਡਾ ਵੀ ਟਾਟਾ ਟਰਸਟ ਨਾਲ ਵੀ ਕੰਮ ਚੱਲ ਰਿਹਾ ਤੇ ਉਹ ਸਾਨੂੰ ਪ੍ਰੋਮਿਸ ਕਰ ਰਿਹਾ ਵੀ ਅਸੀਂ ਤੁਹਾਨੂੰ ਕਾਫੀ 700-800 ਕੁਇੰਟਲ ਦੇ ਕਰੀਬ ਸਾਨੂੰ ਫੀਡ ਦੇਵਾਂਗੇ। ਮੇਨ ਪ੍ਰੋਬਲਮ ਉਦੋਂ ਆਉਣੀ ਹੈ ਵੀ ਜਦੋਂ ਹੁਣ ਪਾਣੀ ਉਤਰ ਰਿਹਾ, ਉਸ ਤੋਂ ਬਾਅਦ ਬਿਮਾਰੀਆਂ ਫੈਲਣੀਆਂ ਨੇ। ਉਹਦੇ ਵਿੱਚ ਅਸੀਂ ਸਾਰੀਆਂ ਇੰਸਟੀਚਿਊਟ ਨਾਲ, ਸਾਨੂੰ ਵੇਰਕਾ ਨਾਲ, ਹੋਰ ਪੰਜਾਬ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਰਲ ਕੇ ਅਸੀਂ ਕੈਂਪ ਲਾਵਾਂਗੇ। ਫਾਰਮਰ ਦੇ ਨਾਲ ਅਸੀਂ ਜਿੰਨੀ ਵੀ ਸਾਨੂੰ ਮਦਦ ਹੋ ਸਕੇ ਅਸੀਂ ਉਹ ਕਰਾਂਗੇ। ਯੂਨੀਵਰਸਿਟੀ ਦੇ ਟੀਚਰ ਐਸੋਸੀਏਸ਼ਨ, ਅਸੀਂ ਟੀਚਰ ਡੇ ਵੀ ਆਪਣਾ ਇੱਥੇ ਫੰਕਸ਼ਨ ਕਰਕੇ ਨਹੀਂ ਸੈਲੀਬ੍ਰੇਟ ਕੀਤਾ ਅਸੀਂ, ਟੀਚਰ ਡੇ ਵੀ ਜਾ ਕੇ ਅਸੀਂ ਫੀਲਡ ਦੇ ਵਿੱਚ ਕੀਤਾ। ਟੀਚਰਾਂ ਨੇ ਸਾਨੂੰ ਪੈਸੇ ਇਕੱਠੇ ਕਰਕੇ ਦਵਾਈਆਂ ਦਿੱਤੀਆਂ। ਹੁਣ ਕਈ ਕੰਪਨੀਆਂ ਅੱਗੇ ਆਈਆਂ ਨੇ, ਸਾਨੂੰ ਦਵਾਈਆਂ ਵੀ ਦੇ ਰਹੀਆਂ। ਯੂਨੀਵਰਸਿਟੀ ਵੱਲੋਂ ਵੀ ਅਸੀਂ ਕਰਕੇ ਅਸੀਂ ਫਾਰਮਰ ਦੇ ਡੋਰ ਸਟੈਪ ਤੇ ਜਾ ਕੇ ਹੈਲਪ ਕਰਾਂਗੇ।
ਅੱਜ ਡਾਕਟਰ ਸਾਹਿਬ, ਕਿਸ ਤਰ੍ਹਾਂ ਦੀ ਗਾਈਡਲਾਈਨਸ ਜਾਰੀ ਕੀਤੀ, ਕਿਉਂਕਿ ਬਹੁਤ ਸਾਰੇ ਬੈਕਟੀਰੀਅਲ ਇਨਫੈਕਸ਼ਨ ਵੀ ਫੈਲ ਰਿਹਾ ਹੈਗਾ ਜਾਨਵਰਾਂ ਦੇ ਵਿੱਚ, ਸੋ ਲੋਕਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈ, ਫਾਰਮਰ ਜਿਹੜੇ ਡੇਅਰੀ ਫਾਰਮ ਵਾਲੇ ਉਹਨਾਂ ਨੂੰ ਕਿਸ?
ਦੇਖੋ, ਹੁਣ ਜਦੋਂ ਐਨੀਮਲ ਸਟ੍ਰੈਸ ਦੇ ਵਿੱਚ ਹੁੰਦਾ, ਜਿਹੜੇ ਬਹੁਤ ਸਾਰੇ ਜਾਨਵਰਾਂ ਦਾ ਲਾਸ ਹੋਇਆ, ਨੁਕਸਾਨ ਹੋਇਆ, ਮਾਲੀ ਨੁਕਸਾਨ ਹੋਇਆ, ਪਰ ਜਿਹੜੇ ਬਚੇ ਨੇ ਜਾਨਵਰ, ਉਹਨਾਂ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਪਾਣੀ ਦੇ ਵਿੱਚ ਡੁੱਬੇ ਰਹੇ ਨੇ, ਪਾਣੀ ਦੇ ਵਿੱਚ ਗੰਦਾ ਸੀ ਤੇ ਉਹ ਇਨਫੈਕਸ਼ਨ ਹੋਣ ਦਾ ਡਰ ਹੁੰਦਾ। ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਮਸਟਾਈਟਸ, ਬਹੁਤ ਜ਼ਿਆਦਾ ਹੋ ਜਾਂਦਾ। ਮਸਟਾਈਟਸ ਦਾ ਥਣਾਂ ਦਾ ਰੋਗ, ਥਣਾਂ ਦੇ ਰੋਗ ਦੇ ਵਿੱਚ ਬੈਕਟੀਰੀਆ ਜਾਂਦੇ ਆ ਥਣਾਂ ਦੇ ਵਿੱਚ, ਉਹਦੇ ਵਿੱਚ ਇਨਫੈਕਸ਼ਨ ਹੁੰਦੀ ਹੈ। ਉਹ ਜਿਹੜੀ ਇਨਫੈਕਸ਼ਨ ਦੇ ਬੈਕਟੀਰੀਆ ਵੀ ਆਪਣੇ ਦੁੱਧ ਦੇ ਵਿੱਚ ਆ ਜਾਂਦੇ ਆ, ਉਹਦੇ ਲਈ ਵੀ ਪ੍ਰੀਕਾਸ਼ਨ ਮੇਜਰ ਕਰਦੇ ਹਾਂ ਅਸੀਂ।
ਐਡਵਾਈਜ਼ਰੀ ਵੀ ਇਸ਼ੂ ਕੀਤੀ ਹੈ ਤੇ ਅਸੀਂ ਹੁਣ ਇਹ ਵੀ ਕਹਿੰਦੇ ਵਿੱਚ ਵੀ ਅਸੀਂ ਉਹਦੇ ਟੈਸਟ ਕਰੀਏ ਸਾਡੀ ਡਾਇਗਨੋਸਟਿਕ ਲੈਬ ਦੇ ਵਿੱਚ, ਜਿੰਨੀ ਵੀ ਹੈਲਪ ਹੋਵੇ। ਅਸੀਂ ਤੁਹਾਡੇ ਮਾਧਿਅਮ ਨਾਲ ਇਹ ਮੈਂ ਕਹਿਣਾ ਚਾਹੁੰਦਾ ਵੀ ਸਾਡੀ ਯੂਨੀਵਰਸਿਟੀ ਫਾਰਮਰਸ ਲਈ ਹਰ ਟਾਈਮ ਖੜ੍ਹੀ ਹੈ। ਜਦੋਂ ਵੀ ਸਾਨੂੰ ਲੋੜ ਹੋਵੇ, ਉਹ ਸਾਨੂੰ ਕੰਟੈਕਟ ਕਰ ਸਕਦੇ ਆ।
ਸਰ, ਲੱਗਦਾ ਕਿ ਜਿਸ ਤਰ੍ਹਾਂ ਤੁਹਾਡੇ ਵੱਲੋਂ ਗਾਈਡਲਾਈਨ ਜਾਰੀ ਕੀਤੀ ਹੈ ਕਿ ਪਸ਼ੂਆਂ ਨੂੰ ਜਿਹੜਾ ਸੁੱਕੀ ਥਾਂ ਤੇ ਲੈ ਕੇ ਜਾਣਾ ਚਾਹੀਦਾ ਜਾਂ ਹੋਰ ਕਿਸ ਤਰ੍ਹਾਂ ਦੀ ਪ੍ਰੀਕਾਸ਼ਨ ਜਿਹੜੀ ਆ ਵਰਤਣੀ ਚਾਹੀਦੀ ਹੈ, ਜਿਸ ਨੂੰ ਲੈ ਕੇ ਜਿਹੜਾ ਫਾਰਮਰ ਜਿਹੜੇ ਧਿਆਨ ਰੱਖ ਸਕਦੇ?
ਹੁਣ ਤਾਂ ਜਿਹੜੇ ਤਾਂ ਪਾਣੀ ਦੇ ਵਿੱਚ ਸੀਗੇ, ਉਹਨਾਂ ਦੇ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ, ਪਰ ਜਿਹੜੇ ਸੁੱਕੀ ਥਾਂ ਤੇ ਲਿਆਓ ਤਾਂ ਠੀਕ ਹੈ। ਜਿਹੜੇ ਪਾਣੀ ਉਹਨਾਂ ਦੇ ਵਿੱਚ ਖੁਰਾਂ ਦੀ ਬਿਮਾਰੀ ਜਿਹੜੀ ਹੁੰਦੀ ਹੈ, ਹੋਣੀ ਸ਼ੁਰੂ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜੀ ਹੈ FMD ਜਾਂ ਹੋਰ ਜਿਹੜੀਆਂ HS ਗਲਘੁੱਟ ਦੀਆਂ ਬਿਮਾਰੀਆਂ ਦੇ ਫੈਲਣ ਦਾ ਵੀ ਡਰ ਹੁੰਦਾ ਤੇ ਜਿਹੜੀ ਹੈ ਉਸੇ ਕਰਕੇ ਸਾਰੇ ਦੀ ਆਪਾਂ ਵੈਕਸੀਨ ਕਿਤੇ ਸੁੱਕੇ ਥਾਂ ਤੇ ਰੱਖਿਆ ਜਾਵੇ ਤੇ ਜਿਹੜੀਆਂ ਵੈਕਸੀਨ ਨਹੀਂ ਹੋਈ FMD ਤੇ HS ਦੀ, ਉਹ ਆਪਣੀ ਵੈਕਸੀਨ ਜ਼ਰੂਰ ਕਰਾਉਣ ਤਾਂ ਕਿ ਅੱਗੇ ਆਉਣ ਵਾਲੀਆਂ ਬਿਮਾਰੀਆਂ ਜਿਹੜੇ ਕਿ ਘਾਤਕ ਹੋਣ ਵਾਲੀਆਂ ਨੇ, ਉਹਨਾਂ ਤੋਂ ਬਚਾਅ ਕੀਤਾ ਜਾਵੇ। ਜਿੱਥੇ ਵੀ ਤੁਹਾਨੂੰ ਡਾਕਟਰੀ ਸਲਾਹ ਦੀ ਲੋੜ ਲੱਗਦੀ ਹੈ, ਕਿਉਂਕਿ ਥੋੜ੍ਹੀ ਐਨੀਮਲ ਸਟ੍ਰੈਸ ਦੇ ਵਿੱਚ ਪ੍ਰੋਡਕਸ਼ਨ ਦਾ ਵੀ ਲਾਸ ਹੋਇਆ, ਫੀਡ ਵੀ ਉਹਨਾਂ ਨੂੰ ਪ੍ਰੋਪਰ ਨਹੀਂ ਮਿਲ ਪਾ ਰਹੀ ਤੇ ਉਹ ਜਿੰਨੀ ਕੁ ਕਿਉਂਕਿ ਟਾਈਮ ਲੱਗੂਗਾ ਥੋੜ੍ਹਾ ਥੋੜ੍ਹਾ ਨਾਰਮਲ ਪੋਜੀਸ਼ਨ ਤੇ ਆਉਣ ਤੇ, ਕਿਉਂਕਿ ਇਸ ਦੇ ਵਿੱਚ ਹੋਰ ਐਸੋਸੀਏਸ਼ਨ ਨੇ, ਅਸੀਂ PDFA, Punjab dairy farmer association ਨਾਲ ਵੀ ਕੰਟੈਕਟ ਕੀਤਾ, ਉਹਦੇ ਨਾਲ ਰਲ ਕੇ ਵੀ ਅਸੀਂ ਫਾਰਮਰ ਦੇ ਨਾਲ ਅਸੀਂ ਉਹਨਾਂ ਦੇ ਡੋਰ ਸਟੈਪ ਤੇ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਸਰ, ਇੱਕ ਫਲੂ ਵੀ ਆ ਰਿਹਾ ਅਫਰੀਕਨ ਪਿਗਸ ਦੇ ਵਿੱਚ, ਸੋ ਉਸ ਨੂੰ ਲੈ ਕੇ ਵੀ ਕਾਫੀ ਡਰ ਦਾ ਮਾਹੌਲ ਹੈ। ਸੋ ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਸਲਾਹ ਹੈਗੀ ਕਿ ਚਿੰਤਤ ਨਾ ਹੋਣ?
ਇਹ ਕਿਉਂਕਿ ਅਫਰੀਕਨ ਸਵਾਈਨ ਫਲੂ ਦਾ ਫੀਵਰ ਦਾ ਇਹਦਾ ਪ੍ਰੋਬਲਮ ਆ ਰਹੀ ਹੈ। ਪਹਿਲਾਂ ਨਾਰਥ ਈਸਟ ਆਈ ਸੀਗੀ ਆਪਣੇ, ਉੱਥੇ ਬਹੁਤ ਨੁਕਸਾਨ ਹੋਇਆ। ਹੁਣ ਹੌਲੀ ਹੌਲੀ ਉਹ ਆਪਣੇ ਪੰਜਾਬ 'ਚ ਵੀ ਆਈ ਹੈ। ਕਾਫੀ ਹੱਦ ਤੱਕ ਇਹਦਾ ਕੰਟਰੋਲ ਤੇ ਇਹਨੂੰ ਅੱਜ ਆਪਣੀ ਜਿਹੜੀ ਬਾਇਓ ਸਿਕਿਉਰਿਟੀ ਹੈ ਫਾਰਮ ਦੇ ਉੱਤੇ, ਕੋਈ ਬਾਹਰਲਾ ਬੰਦਾ ਨਾ ਆਵੇ, ਹੋਰ ਚੀਜ਼ਾਂ ਦਾ ਜਿਹੜੀ ਸਿਕਿਉਰਿਟੀ ਕਰਨੀ ਹੈ, ਇਹ ਚੀਜ਼ਾਂ ਬਾਇਓ ਸਿਕਿਉਰਿਟੀ ਨੂੰ ਸਟਰੈਂਥਨ ਕਰਨ ਦੀ ਲੋੜ ਹੁੰਦੀ ਹੈ ਤੇ ਜਿਹੜੀ ਵੈਕਸੀਨੇਸ਼ਨ ਸ਼ਡਿਊਲ ਨੇ ਆਪਾਂ ਨੂੰ ਪ੍ਰੋਪਰਲੀ ਕਰੀਏ। ਤੇ ਅਸੀਂ ਵੀ ਆਪਣੇ ਇੱਕ ਮੋਹਾਲੀ ਦੇ ਕੋਲ ਮੇਰੇ ਖਿਆਲ ਸ਼ਾਇਦ ਇੱਕ ਆਈ ਹੈ, ਉਹਦੇ ਵਿੱਚ ਸੈਗਰੀਗੇਟ ਕਰ ਲਿਆ ਗਿਆ ਵਾ, ਸਾਰੇ ਕੰਟਰੋਲ 'ਚ ਲਿਆਇਆ ਤੇ ਹੁਣ ਪ੍ਰੈਜ਼ੈਂਟਲੀ ਪੰਜਾਬ ਵਿੱਚ ਫ੍ਰੀ ਹੈ, ਪਰ ਆਪਾਂ ਨੂੰ ਫਿਊਚਰ ਦੇ ਲਈ ਇਸ ਚੀਜ਼ ਦੇ ਸਵਾਈਨ ਫਲੂ ਦੇ ਲਈ ਆਪਾਂ ਨੂੰ ਪ੍ਰੀਕਾਸ਼ਨ ਰੱਖਣੀ ਪੈਣੀ ਹੈ। ਇੰਡੀਵਿਜੂਅਲ ਫਾਰਮਰ ਨੂੰ ਇਸ ਚੀਜ਼ ਦਾ ਖਿਆਲ ਰੱਖਣਾ ਪੈਣਾ ਵੀ ਜਿੰਨੀ ਵੀ ਆਪਣੇ ਸਿਕਿਉਰਿਟੀ ਮੈਜਰਸ ਨੇ, ਬਾਇਓ ਸਿਕਿਉਰਿਟੀ ਵੀ, ਉਹ ਚੀਜ਼ਾਂ ਤਾਂ ਆਪਾਂ ਨੂੰ
ਲੱਗਦਾ ਕਿ ਛੂਤ ਦੀ ਬਿਮਾਰੀ ਵਾਂਗੂ ਜੀ ਇੱਕ ਦੂਸਰੇ ਤੋਂ ਜਿਹੜੀ
ਇਹ ਹੁੰਦੀ ਛੂਤ ਦੀ ਬਿਮਾਰੀ ਹੈ, ਇਹ ਇੱਕ ਦੂਜੇ ਤੋਂ ਹੁੰਦੀ ਹੈ, ਪਰ ਹਜੇ ਆਪਣਾ ਹਜੇ ਫਿਲਹਾਲ ਕੋਈ ਐਡਾ ਬਾਹਲਾ ਨੁਕਸਾਨ ਵਾਲੀ ਨਹੀਂ। ਪਰ ਆਪਾਂ ਨੂੰ ਇਹ ਨਹੀਂ ਵੀ ਅੱਜ ਨਹੀਂ ਹੈਗੀ, ਪਰ ਅੱਗੇ ਫਿਊਚਰ ਦੇ ਲਈ ਆਪਾਂ ਨੂੰ ਇਹਦਾ ਪੂਰਾ ਖਿਆਲ ਰੱਖਣਾ ਪੈਣਾ।
ਬਹੁਤ ਬਹੁਤ।